ਸਭ ਤੋਂ ਪਹਿਲਾਂ ਮੈਂ ਮਾਨਜੋਗ ਮੁੱਖ ਮੰਤਰੀ ਦਾ ਤੇ ਮਾਨਜੋਗ ਮੁੱਖ ਸਕੱਤਰੀ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਮੈਨੂੰ ਗੁਰਦਾਸਪੁਰ ਜ਼ਿਲ੍ਹੇ ਦੀ ਬਤੌਰ ਚੀਲਾ ਮੈਨ ਸਟੇਟ ਜਿੰਮੇਵਾਰੀ ਦਿੱਤੀ ਹੈ ਤੇ ਕਿਉਂਕਿ ਉਹ ਕਿ ਮੈਂ ਇੱਥੇ ਪਹਿਲਾਂ ਵੀ 2005 ਤੋਂ ਕੰਮ ਕਰ ਚੁੱਕਿਆ ਹਾਂ ਐਜੇ ਡਿਸਟ੍ਰਿਕਟ ਟਰਾਂਸਪੋਰਟ ਅਫੀਸਰ ਤਾਂ ਥੋੜਾ ਬਹੁਤ ਮੈਨੂੰ ਇਸ ਏਰੀਆ ਬਾਰੇ ਕਾਫੀ ਜਾਣਕਾਰੀ ਹੈਗੀ ਤੇ ਮੇਰੀ ਕੋਸ਼ਿਸ਼ ਰਹੂਗੀ ਕਿ ਜੋ ਸਰਕਾਰ ਦਾ ਮਕਸਦ ਹੈਗਾ ਕਿ ਇੱਥੇ ਜਿਹੜੀ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਹੈ ਬਾਈ ਇਲੈਕਸ਼ਨ ਹੈ ਉਹਨੂੰ ਸਹੀ ਤੰਗ ਨਾਲ ਕਰਾਈ ਜਾਵੇ ਇਲੈਕਸ਼ਨ ਦੇ ਜੋ ਨਿਯਮਸ ਨੇ ਉਹਨਾਂ ਨੂੰ ਉਹਨਾਂ ਨੂੰ ਪ੍ਰੋਪਰ ਫੋਲੋ ਕਰਦੇ ਹੋਏ ਸਹੀ ਤਰ੍ਹਾਂ ਇਲੈਕਸ਼ਨ ਹੋਵੇ ਤੇ ਬਾਕੀ ਜੋ ਵੀ ਲੋਕ ਇੱਥੇ ਕੰਮ ਹੋਣਗੇ ਜਾਂ ਚੱਲ ਰਹੇ ਨੇ ਜਾਂ ਕਰਵਾਏ ਜਾਣਗੇ ਉਹਨਾਂ ਤੇ ਮੇਰਾ ਫੋਕਸ ਹੋਏਗਾ ਤੇ ਇਦੇ ਨਾਲ ਹੀ ਜਿਹੜੇ ਆਮ ਲੋਕਾਂ ਦੇ ਕੋਈ ਵੀ ਸਮੱਸਿਆਵਾਂ ਨੇ ਜਾਂ ਉਹਨਾਂ ਨੂੰ ਕੰਮਕਾਰ ਚ ਕੋਈ ਕਿਸੇ ਵੀ ਦਫ਼ਤਰਾਂ ਚ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਮੇਰੀ ਉਹਦੇ ਵਿੱਚ ਕੋਸ਼ਿਸ਼ ਰਹੇਗੀ ਉਹਨਾਂ ਨੂੰ ਬਿਹਲ ਦੇ ਦਾਤੇ ਉਹਨਾਂ ਨੂੰ ਹੱਲ ਕੀਤਾ ਜਾਵੇ ਤੇ ਆਮ ਲੋਕਾਂ ਨੂੰ ਮੈਕਸਿਮਮ ਲੀਫ ਦਿੱਤਾ ਜਾਵੇ ਮੇਰਾ 2015 ਵਿੱਚ ਹੈ ਆਈਐਸ ਦੇ ਵਿੱਚ ਪਹਿਲਾਂ ਮੈਂ 2000 ਮੇਰਾ ਪੀਸੀਐਡ ਦਾ ਬੈਸੀ ਮੈਂ 2020 ਚ ਪ੍ਰਮੋਟ ਹੋ ਕੇ ਆਈਐਸ ਚ ਮੇਰੀ ਐਲੀਵੇਸ਼ਨ ਹੋਈ ਤੇ ਇਸ ਤੋਂ ਪਹਿਲਾਂ ਮੈਂ ਡਾਇਰੈਕਟਰ ਲੋਕਲ ਬੋਰਡੀ ਦਾ ਅਚਾਰ ਸੀ ਤੇ ਉਸ ਤੋਂ ਪਹਿਲਾਂ ਮੈਂ ਇੰਡਸਟਰੀ ਡਿਪਾਰਟਮੈਂਟ ਚ ਇਨਵੈਸਟਮੈਂਟ ਪੰਜਾਬ ਸੀਗਾ ਤੇ 4 ਸਾਲ ਮੈਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਚ ਡੈਪੂਟੇਸ਼ਨ ਤੇ ਲਗਾਈ ਨੇ ਤੇ ਇਸ ਤੋਂ ਪਹਿਲਾਂ ਮੈਂ ਬਹੁਤ ਈਰ ਪਹਿਲਾਂ ਬਠਿੰਡਾ ਦੇ ਵਿੱਚ ਵੀ ਕਮਿਸ਼ਨਰ ਤੇ ਸੀਏਬੀਡੀ ਰਹਿ ਚੁੱਕਿਆ ਐਡੀਸੀ ਮੁਕਸਰ ਵੀ ਰਹਿ ਆ ਮੈਂ ਕਮਿਸ਼ਨਰ ਮਹਾਰਲੀ ਵੀ ਤੇ ਐਡੀਸੀ ਰੋਪੜ ਵੀ ਰਹਿ ਚੁੱਕਿਆ ਹੈ ਤੇ ਮੇਰੀ ਕੋਸ਼ਿਸ਼ ਇਹ ਰਹੇਗੀ ਜਿਹੜੀ ਸਾਡੀ ਇੱਥੇ ਅਫਸਰ ਸਹਿਬਾਨ ਦੀ ਟੀਮ ਹੈ ਸਾਰੇ ਐਡੀਸੀ ਰੈਵਨਿਊ ਦੇ ਅਫਸਰ ਨੇ ਐਸਡੀਐਮ ਨੇ ਸਾਰੇ ਨਾਲ ਇੱਕ ਐਜ਼ ਅ ਟੀਮ ਵਰਕ ਕੰਮ ਕਰੀਏ ਤੇ ਪੁਲਿਸ ਪ੍ਰਸ਼ਾਸਨ ਨਾਲ ਸਾਰੇ ਪੁਲਿਸ ਅਫਸਰ ਨਾਲ ਵੀ ਤਾਂ ਕਿ ਇੱਥੇ ਲਾਅ ਐਂਡ ਆਰਡਰ ਦੀ ਵੀ ਸਾਰੀ ਜੇ ਕੋਈ ਦਿੱਕਤਾਂ ਐ ਨੇ ਉਹਨੂੰ ਵੀ ਹੱਲ ਕੀਤਾ ਜਾਵੇਗਾ ਤੇ ਸਾਰੇ ਆਫੀਸਰਸ ਨਾਲ ਇੱਕ ਟੀਮ ਵਰਕ ਕਰਦੇ ਹੋਏ ਵਧੀਆ ਕੋਸ਼ਿਸ਼ ਕੀਤੀ ਜਾਵੇਗੀ ਕਿ ਇੱਕ ਵਧੀਆ ਪ੍ਰਸ਼ਾਸਨ ਲੋਗਾਂ ਨੂੰ ਦਿੱਤਾ ਜਾਵੇ ਬਾਰੇ ਬਾਰਡਰ ਇੰਡੀਆ ਦੇ ਚੁਣੌਤੀਆਂ ਆਤੀਆਂ ਹਨ ਖਾਸ ਕਰਕੇ ਮੈਚੂਰੇ ਦੇ ਮੱਦੇਨਜ਼ਰ ਲੈ ਕੇ ਪਾਕਿਸਤਾਨ ਦੇ ਬਾਰਡਰ ਦਾ ਸਾਡਾ ਵਿਚਾਰ ਹੈ ਬੇਨਤੀ ਹੈ ਦੇਖੋ ਇਹ ਬੜਾ ਪ੍ਰੀਮੇਚੂਰ ਹੈ ਮੇਰੇ ਲਈ ਇਹ ਸਵਾਲ ਦਾ ਜਵਾਬ ਦੇਣਾ ਮੈਂ ਕਹਿ ਚੁੱਕੇ ਹਾਂ ਕਿ ਜੋ ਵੀ ਇਸ਼ੂ ਹੋਣਗੇ ਉਹਨੂੰ ਪਹਿਲੇ ਦਾਤ ਤੇ ਉਹਨੂੰ ਸਮਝਣਾ ਪਹਿਲਾ ਜ਼ਰੂਰੀ ਹੁੰਦਾ ਹੈ ਇਸ਼ੂਸ ਕੀ ਨੇ ਬਿਨਾ ਸਮਝੇ ਉਸਤੇ ਕੋਈ ਵੀ ਕਮੈਂਟ ਕਰਨਾ ਠੀਕ ਨਹੀਂ ਹੁੰਦਾ ਇਹ ਇੱਕ ਬੜਾ ਸੈਂਸਿਟਿਵ ਮੈਟਰ ਹੈ ਜੋ ਤੁਸੀਂ ਰੇਜ਼ ਕਰ ਰਹੇ ਹੋ ਮੈਂ ਇਸ ਬਾਰੇ ਇਸ ਵਕਤ ਕੁਝ ਵੀ ਕਹਿਣਾ ਮناسب ਨਹੀਂ ਸਮਝਦਾ ਬਟ ਜਿਵੇਂ ਮੈਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਹਾਸਲ ਹੋਵੇਗੀ ਤਾਂ ਮੈਂ ਸਮਝਣ ਦੀ ਕੋਸ਼ਿਸ਼ ਕਰਾਂਗਾ ਪੁਲਿਸ ਆਫੀਸਰਜ਼ ਨਾਲ ਮੀਟਿੰਗ ਕਰਕੇ ਵੀ ਇਹਦੇ ਵਿੱਚ ਕੀ ਇਸ਼ੂਜ਼ ਨੇ ਕਿਵੇਂ ਇਹਨੂੰ ਹੈਂਡਲ ਕੀਤਾ ਜਾ ਸਕਦਾ ਤੇ ਸਾਡੀ ਪੂਰ ਜੋਰ ਕੋਸ਼ਿਸ਼ ਰਹੇਗੀ ਕਿ ਜੋ ਵੀ ਸਮੱਸਿਆ ਨੇ ਇਹਨੂੰ ਢਾਲ ਦੇ ਦਾਤੇ ਅਲਗ ਕੀਤਾ ਜਾਵੇ